ਪਾਪਾ, ਪੱਠੇ ਕੁਤਰ ਲਏ ਜੇ?
ਆਹੋ, ਕੁਤਰ ਲਏ ਆ।
ਹੈਂ?
ਤੂੰ ਤਿਆਰ ਨਹੀਂ ਹੋਇਆ?
ਅੱਜ ਛੁੱਟੀ ਆ ਪਾਪਾ।
ਛੁੱਟੀ ਅੱਜ?
ਹੂੰ।
ਅੱਛਾ।
ਮੈਂ ਵੇਖਾਂ ਕੀ ਕਰਨ ਡੇ ਹਵੇਲੀ।
ਉਹ ਹਵੇਲੀ ਮੈਂ ਪੱਠੇ ਲਿਆਂਦੇ ਕੱਲ ਦੇ ਸ਼ਾਮ ਦੇ ਤੇ ਮੈਂ ਕੁਤਰ ਦਿੰਨਾ ਵਾ।
ਠੀਕ ਠੀਕ ਆ।
ਤੇ ਉਹ ਮਾਂ ਤੇਰੀ ਕਹਿਣ ਡਈ ਸੌਦਾ ਲਿਆਉਣ ਨੂੰ, ਮੈਂ ਨਾਲੇ ਉਹਨੂੰ ਸੌਦਾ ਲਿਆ ਦਿੰਦਾ ਮੁੜ ਕੇ ਜਾ ਕੇ ਮੈਂ।
ਆਹੋ, ਜਾਓ ਲਿਆ ਦੋ ਫਿਰ, ਕੋਈ ਨਹੀਂ।
ਤੇ ਤੇਰੀ ਪੜ੍ਹਾਈ ਠੀਕ ਚੱਲਣ ਡਈ ਆ?
ਹੂੰ, ਵਧੀਆ ਚੱਲਣ ਡਈ।
ਠੀਕ, ਹੁਣ ਤੇ ਨਹੀਂ ਆਂਦੇ ਕੁਛ?
ਨਾ ਨਾ, ਮੈਂ ਤੁਹਾਨੂੰ ਤੇ ਕਿਹਾ ਸੀ ਉਹਨਾਂ ਨੂੰ ਪੈਸੇ ਨਾਲ ਮਤਲਬ ਹੁੰਦਾ, ਹੁਣ ਥੋੜੀ ਉਹਨਾਂ ਕੁਝ ਆਖਣਾ।
ਹੁਣ ਤੇ ਨਹੀਂ ਰਹਿ ਗਈ ਕਿ ਹੈਗੀ ਹੋਰ ਅਜੇ ਫੀਸ?
ਨਹੀਂ, ਹੁਣ ਹੈ ਨਹੀਂ ਕੋਈ ਵੀ।
ਹੂੰ।
ਹੁਣ ਹੈ ਨਹੀਂ।
ਉਹ ਚੱਲ ਪੜ੍ਹ ਲਾ ਪੁੱਤ, ਪੜ੍ਹਾਈ ਕੰਮ ਆਉਣੀ ਆ।
ਆਹੋ, ਇਹ ਤੇ ਹੈ ਬਾਪੂ, ਕੋਈ ਨਹੀਂ, ਮੈਂ ਪੜ੍ਹਨ ਡਿਆ ਵਾਂ, ਕਰਾਂਗਾ ਮਿਹਨਤ।
ਹੁਣ ਮੇਰੇ ਵਾਲੀ ਵੇਖ ਲਾ, ਚਾਰ ਜਮਾਤਾਂ ਕੀਤੀਆਂ ਹੁੰਦੀਆਂ ਤੇ ਧੱਕੇ ਤਾਂ ਨਹੀਂ ਖਾਣੇ ਪੈਣੇ।
ਹੂੰ।
ਕਮ ਸੇ ਕਮ ਪੜ੍ਹਿਆ ਹੋਏਗਾ ਤੇ ਸਰਕਾਰੀ ਨਹੀਂ ਪ੍ਰਾਈਵੇਟ ਨੌਕਰੀ ਤੇ ਬੰਦੇ ਨੂੰ ਮਿਲ ਹੀ ਜਾਂਦੀ ਹੈ ਨਾ ਕੋਈ 10-15 ਹਜ਼ਾਰ ਦੀ।
ਆਹੋ, ਉਹ ਤੇ ਮਿਲ ਜਾਊਗੀ, ਕੋਈ ਨਹੀਂ, ਮੈਂ ਪੂਰੀ ਆਪਣੀ ਵਾਹ ਲਾਊਂਗਾ, ਸਰਕਾਰੀ ਲਵਾਂਗੇ ਜੇ ਮਿਲੂਗੀ ਨਾ, ਜੇ ਨਹੀਂ ਤੇ ਫਿਰ ਪ੍ਰਾਈਵੇਟ ਤੇ ਕਰਾਂਗੇ ਹੀ, ਪ੍ਰਾਈਵੇਟ ਤੇ ਹੈ ਹੀ ਆ।
ਉਹ ਹੀ ਤੈਨੂੰ ਪਤਾ ਤੇ ਹੈਗਾ ਆਪਣੇ ਘਰ ਦੇ ਹਾਲਾਤਾਂ ਦਾ।
ਆਹ। ਹੂੰ।
ਤੇ
ਉਹੀ ਬਾਪੂ, ਕਿਤੇ ਤੂੰ ਕਿ ਕੰਮ ਚੰਗੇ ਲੱਗਾ ਹੁੰਦਾ ਤੇ ਅੱਜ ਕਿਤੇ ਇੱਦਾਂ ਲੋੜ ਨਹੀਂ ਪੈਣੀ ਤਰਲੇ ਮਾਰਨ ਦੀ।
ਉਹ ਚੰਗੇ ਕੰਮ ਤੇ ਮੈਂ ਤਾਂ ਹੀ ਲੱਗਦਾ ਜੇ ਪੜ੍ਹਿਆ ਹੁੰਦਾ।
ਹੂੰ।
ਉਹ ਤੇ ਤੈਨੂੰ ਮੈਂ ਰੋਣੇ ਰੋਣ ਡਿਆ ਵਾਂ ਵੀ ਪੜ੍ਹ ਲਾ।
ਆਹੋ, ਕੋਈ ਨਹੀਂ, ਮੈਂ ਡਿਆ ਵਾ, ਮੇਰੀ ਜਿੱਦਣ ਪੜ੍ਹਾਈ ਕੰਪਲੀਟ ਹੋ ਗਈ ਫਿਰ ਕੋਈ ਨਹੀਂ ਸਰਕਾਰੀ ਨੌਕਰੀ ਵੇਖਾਂਗੇ, ਜੇ ਨਹੀਂ ਮਿਲੀ ਤੇ ਫਿਰ ਪ੍ਰਾਈਵੇਟ ਜੋਬ ਕੋਈ ਵੇਖ ਲਾਂਗੇ, ਉਹ ਤੇ ਹੋਊਗੀ।
ਹੁਣ ਜੇ ਬਾਹਰ ਵੀ ਤੈਨੂੰ ਘੱਲਣਾ ਹੋਊਗਾ ਤੇ ਪੜ੍ਹਿਆ ਹੋਏਗਾ ਫੇਰ ਹੀ ਕਾਮਯਾਬ ਹੋਏਗਾ।
ਹੂੰ। ਨਾਲੇ ਬਾਪੂ, ਅਸੀਂ ਕਿੱਥੋਂ ਕੱਢ ਲੈਣਾ 25-30 ਲੱਖ? ਉਹ ਤੇ ਹੈਗੇ ਵੱਡੇ ਲੋਕ ਜਿਨ੍ਹਾਂ ਦੇ ਪਿੱਛੇ ਹੈਗੇ ਪੈਸੇ ਪੂਸੇ ਘੱਲ ਦਿੰਦੇ ਆ, ਅਸੀਂ ਕਿੱਥੋਂ ਕੱਢ ਲੈਣੇ ਇੰਨੇ ਪੈਸੇ ਨਾਲੇ।
ਚੱਲ ਫਿਰ ਨਾ ਕਿਸੇ ਬੰਨੇ ਗੱਲ ਬਣੂਗੀ ਤੇ ਫਿਰ ਵੇਚ ਦਾਂਗੇ ਜਿਹੜੀ ਹੈਗੀ ਥੋੜ੍ਹੀ ਬਹੁਤੀ ਕੇ।
ਨਹੀਂ ਨਹੀਂ ਬਾਪੂ, ਜ਼ਮੀਨ ਨਹੀਂ ਵੇਚਣੀ, ਇਹ ਸਾਡੀ ਮਾਂ ਵਾ।
ਓਏ ਉਹ ਤੇ ਤੇਰੀ ਗੱਲ ਠੀਕ ਆ, ਪਰ ਹੁਣ ਇਹਨਾਂ ਜ਼ਮੀਨਾਂ 'ਚ ਬਚਣ ਵੀ ਕੀ ਡਿਆ ਵਾ, ਤੇਰੇ ਸਾਹਮਣੇ ਤੇ ਹੈ ਸਾਰਾ ਕੁਛ, ਤਰਲੇ ਤੇ ਲੈਣ ਡੇ ਆ।
ਇਹ ਤੇ ਹੈ ਬਾਪੂ, ਪਰ ਠੀਕ ਆ ਗੱਲ ਤੇਰੀ, ਪਰ ਨਹੀਂ, ਇਹ ਜਿੱਦਾਂ ਨਿਸ਼ਾਨੀ ਸਾਡੀ, ਇਹ ਉਹ ਜਾਇਦਾਦ ਜਿਹੜੀ ਬਣੀ ਆ, ਇਹ ਬਣੀ ਰਹਿਣ ਦੇਣੀ ਆ। ਕੋਈ ਨਹੀਂ, ਰੱਬ ਆਪੇ ਠੀਕ ਕਰੂਗਾ, ਐਡੀ ਵੀ ਕਿਹੜੀ ਗੱਲ ਵਾ, ਕੋਈ ਨਹੀਂ, ਦਿਨ ਬਦਲਣਗੇ ਹੀ।
ਚੱਲ ਠੀਕ ਆ, ਚੱਲ ਫਿਰ ਤੂੰ, ਮੈਂ ਆ ਗਿਆ ਪੱਠੇ ਪਾ ਕੇ।
ਹੁਣ ਚਲੋ ਠੀਕ ਆ, ਲਿਆ ਦੋ ਨਹੀਂ ਤੇ ਟਾਈਮ ਨਾਲ।
ਰਣਬੀਰ ਕਿੱਥੋਂ ਆਇਆ?
ਕੁੱਖ ਨਹੀਂ, ਪਾਪਾ ਉੱਥੇ ਡੇ ਪੱਠੇ ਕੁਤਰਨ, ਹਵੇਲੀ ਸੀ ਮੈਂ ਉਹਨਾਂ ਲਾਗੇ ਖਲੋਤਾ।
ਅੱਛਾ, ਤੇ ਖਤਮ ਹੋਇਆ ਨਹੀਂ ਅਜੇ ਕੰਮ?
ਹੋ ਗਿਆ ਖਤਮ, ਕਹਿਣ ਡੇ ਪੱਠੇ ਪਾ ਕੇ ਨਾਲੇ ਤੇਰੀ ਮੰਮੀ ਨੂੰ ਸੌਦਾ ਲਿਆਦਾ ਮੰਗਣ ਡੇ, ਲਿਆ ਦੇ।
ਆਹੋ, ਤਾਂ ਹੀ ਮੈਂ ਉਡੀਕਣ ਡਈ ਹਾਂ।
ਅੱਛਾ, ਮੈਂ ਲਿਆਦਾ ਨਹੀਂ ਤੇ?
ਨਹੀਂ ਪੁੱਤ, ਤੂੰ ਆਪੇ ਲੈ ਆਉਣ ਦੀ, ਤੇਰਾ ਪਾਪਾ ਲੈ ਆਊਗਾ। ਤੂੰ ਲਿਆ ਕਾਪੀ ਪੈਨ ਤੇ ਸੌਦਾ ਲਿਖ ਦੇ।
ਚੱਲ ਲਿਆਓ, ਮੈਂ ਫਿਰ ਸੌਦਾ ਲਿਖ ਦੇਣਾ ਤੁਹਾਨੂੰ ਉਹਨਾਂ ਚਿਰ ਕਾਪੀ ਪੈਨ ਲਿਆ।
ਤੂੰ ਸੌਦਾ ਕਿੱਥੋਂ ਲੈ ਆਉਣਾ ਸੀ? ਤੇ 20 ਤਰਲੇ ਮਾਰਨੇ ਪੈਣੇ ਤੇ ਫੇਰ ਕੀਤਾ ਸੌਦਾ ਮਿਲਣਾ ਕਿ ਨਹੀਂ ਮਿਲਣਾ। ਉਹਨੇ ਦੇਣਾ ਕਿ ਨਹੀਂ, ਤੂੰ ਕਿੱਥੋਂ ਲੈ ਆਉਣਾ?
ਮੈਂ ਲਿਖਾਂ ਕਿ ਲਿਖੋਗੇ ਤੁਸੀਂ?
ਨਹੀਂ, ਤੂੰ ਲਿਖ ਕੇ।
ਲਿਆਓ ਲਿਖਾ ਲਓ।
ਖੰਡ ਲੈ ਲਾ 5 ਕਿਲੋ।
ਅੱਗੇ।
ਅੱਧਾ ਕਿਲੋ ਪੱਤੀ ਲੈ ਲਾ।
ਵੇਲਾ ਕਦੋਂ ਦਾ ਫੋਨ ਲਾਉਣ ਡਈ ਆ, ਐਡਾ ਢੀਠ ਮੁੰਡਾ ਫੋਨ ਨਹੀਂ ਚੁੱਕਦਾ। ਕਮ ਸੇ ਕਮ ਬੰਦਾ ਫੋਨ ਚੁੱਕ ਕੇ ਹੀ ਦੱਸ ਦੇ ਵੀ ਹਾਂ ਮੈਂ ਆਉਣ ਡਿਆ ਵਾਂ। ਯਾਰਾਂ ਨਾਲ ਜਾ ਕੇ ਨਾ ਤੇ ਬਹੁਤੀ ਲਾਪਰਵਾਹੀ ਕਰਦਾ ਵਾ, ਕੋਈ ਮਗਰ ਫਿਕਰ ਨਹੀਂ ਮਾਂ ਦਾ ਵੀ ਇਕੱਲੀ ਆ, ਮੈਂ ਕੱਲ੍ਹ ਦੀ ਛੱਡ ਕੇ ਆਇਆ ਵਾਂ। ਮੈਂ ਫੋਨ ਹੀ ਚੁੱਕ ਲਾਂ। ਚੰਗਾ ਫੋਨ ਲੈਣ ਗਿਆ ਈ ਉਹ, ਪਾਰਟੀ ਕਰਨ ਗਿਆ ਈ ਉਹ। ਹੈਂ, ਰਾਤੀ ਤੇ ਮੈਂ ਉਹਦੇ ਪਾਪਾ ਨੂੰ ਝੂਠ ਬੋਲ ਦਿੱਤਾ, ਤੇ ਜੇ ਹੁਣ ਫੋਨ ਆ ਜੇ ਤੇ ਮੈਂ ਕੀ ਕਹਿਣਾ ਵੀ ਅਜੇ ਤੱਕ ਆਇਆ ਹੀ ਨਹੀਂ ਘਰ। ਇਹਨੂੰ ਨਾ ਜ਼ਿਆਦਾ ਖੁੱਲ੍ਹ ਦੇ ਕੇ ਤੇ ਬਹੁਤਾ ਹੀ ਮੈਂ ਪਛਤਾਉਣ ਡਈ ਆ ਹੁਣ, ਇਹ ਹੱਥਾਂ 'ਚੋਂ ਹੀ ਨਿਕਲਦਾ ਜਾਂਦਾ ਵਾ। ਫੋਨ ਚੁੱਕਣ ਦਾ ਤੇ ਫਰਜ਼ ਹੈ ਨਾ ਵੀ ਚੱਲ ਮੇਰੀ ਮਾਂ ਕਰਨ ਡਈ ਆ ਤੇ ਮੈਂ ਫੋਨ ਚੁੱਕ ਕੇ ਹੀ ਦੱਸਦਾ। ਕਿੰਨਾ ਕੁ ਝੂਠ ਬੋਲੀ ਜਾਣਾ ਪਾਪਾ ਇਹਦੇ ਨੂੰ ਵੀ ਹਾਂ ਆ ਗਿਆ ਵਾ ਘਰ। ਮੈਂ ਤੇ ਰਾਤੀ ਕਹਿ ਦਿੱਤਾ ਵੀ ਆ ਗਿਆ ਵਾ, ਕੋਈ ਗੱਲ ਨਹੀਂ। ਤੇ ਜੇ ਹੁਣ ਦੋਹਰੇ ਫੋਨ ਆ ਜੇ ਤੇ ਫਿਰ ਮੈਂ ਦੱਸ ਕੀ ਕਹਿਣਾ ਵਾ। ਆ ਲੈਣ ਦੇ ਸਹੀ ਇਹਨੂੰ ਘਰ।
ਸੁਮਨ,
ਹਾਂਜੀ।
ਲਿਖਿਆ ਸੌਦਾ?
ਹਾਂਜੀ, ਸੌਦਾ ਲਿਖਿਆ ਜੀ।
ਦੇ ਫਿਰ ਪਰਚੀ, ਮੈਂ ਜਾਵਾਂ।
ਚਲ ਜਾਓ, ਲੈ ਆਓਗਾ। ਆ ਲਓ। ਬਹੁਤਾ ਚਿਰ ਨਾ ਲਾਇਓ ਤੇ ਮੁੜ ਕੇ ਬਣਾਉਣੀ ਵੀ ਦਾਲ ਸਬਜ਼ੀ ਕੋਈ, ਤੇ ਲੈ ਕੇ ਤੇ ਆ ਜਾਓ ਛੇਤੀ।
ਇੰਨਾ
ਤੇ ਸੌਦਾ ਤੇ ਸਾਰਾ ਖਤਮ ਹੋਇਆ, ਹੁਣ ਸਾਰਾ ਹੀ ਲਿਖਣਾ ਪੈਣਾ ਸੀਗਾ।
ਆਹ ਤੇ ਘੱਟ ਤੋਂ ਘੱਟ 3000 ਦਾ ਹੋਣਾ ਵਾ, ਤੇ ਇੰਨਾ ਉਹਨੇ ਦੇਣਾ ਨਹੀਂ ਆ ਏਦਾਂ।
ਤੇ ਹੁਣ ਲਿਆਉਣਾ ਤੇ ਪੈਣਾ ਹੀ ਆ, ਘਰ ਤੇ ਕੋਈ ਸੌਦਾ ਹੈ ਨਹੀਂ ਆ। ਤੇ ਤੁਹਾਨੂੰ ਪਤਾ ਸੌਦੇ ਤੋਂ ਬਗੈਰ ਤੇ ਕੰਮ ਬਣਨਾ ਨਹੀਂ ਕੋਈ ਵੀ।
ਉਹ ਸਾਡੇ ਹੈ ਨਹੀਂ ਆ ਨਾ, ਉਹਨੂੰ ਥੋੜੀ ਇਹ ਗੱਲ ਦਾ ਮਤਲਬ ਆ ਵੀ ਹੈ ਨਹੀਂ ਆ, ਉਹਨੇ ਤੇ ਆਪਣੇ ਪੈਸੇ ਵੇਖਣੇ ਆ।
ਤੇ ਹੁਣ ਮੈਂ ਕੀ ਦੱਸਾਂ ਦੱਸ, ਜਿਹੜਾ ਨਹੀਂ ਹੈਗਾ ਜ਼ਰੂਰੀ ਆ ਇਹ, ਨਾ ਹੁੰਦਾ ਤੇ ਮੈਂ ਲਿਖਣਾ ਹੀ ਨਹੀਂ।
ਤੇ ਜੇ ਨਾ ਦਿੱਤਾ ਉਹਨੇ?
ਦੇ ਦੂਗਾ ਕੋਈ ਨਹੀਂ, ਤਰਲੇ ਤੁਰਲੇ ਮਾਰ ਲਿਓ।
ਹੁਣ ਤਰਲੇ ਮੈਂ ਕਿਤੇ ਕਿੰਨੇ ਕੁ ਤੇ ਮਰੀ ਜਾਵਾਂ?
ਤੇ ਕੀ ਕਰਨਾ ਹੁਣ ਫਿਰ, ਸਾਰਨਾ ਤਾਂ ਹੈਗਾ ਹੀ ਨਾ ਕਿਸੇ ਤਰ੍ਹਾਂ।
ਹਰ ਇੱਕ ਥਾਂ ਮੈਨੂੰ ਕਹਿ ਦਿੰਦੀ ਤਰਲੇ ਮਾਰ ਲੈ, ਮੈਨੂੰ ਤਰਲੇ ਮਾਰਨ ਨੂੰ ਰੱਖਿਆ ਬਸ।
ਤੇ ਹੁਣ ਮੈਂ ਥੋੜਾ ਕਿ ਚੱਲ ਜਾਣਾ, ਹੁਣ ਬੰਦਿਆਂ ਦਾ ਕੰਮ ਬੰਦਿਆਂ ਨਾਲ ਹੀ ਕਰਨਾ ਵਾ।
ਚੱਲ ਠੀਕ ਆ, ਜਾਨਾ ਵਾ, ਜੇ ਦੇ ਦੂਗਾ ਤਾਂ ਫਿਰ ਵੇਖਣਾ।
ਆਹੋ, ਜੇ ਲੈ ਆਇਓ, ਟਾਈਮ ਨਾਲ ਆ ਵੀ ਜਾਇਓ।
ਆ ਜਾਗਾ।
ਆਹੋ, ਬਣਾਉਣਾ ਵੀ ਹੈ ਮੁੜ ਕੇ।
ਲੈ ਆ ਗਿਆ ਈ ਉਹ। ਕਦੋਂ ਦਾ ਫੋਨ ਕਰਨ ਡਈ ਉਹਨੂੰ ਮੈਂ। ਆ ਗਿਆ ਵਾ?
ਆ ਗਿਆ ਕਿ।
ਅੱਛਾ, ਤੇ ਫੋਨ ਨਹੀਂ ਚੁੱਕਣ ਡਿਆ?
ਫੋਨ ਪਤਾ ਨਹੀਂ ਲੱਗਾ।
ਕਦੋਂ ਦਾ ਮੈਂ ਫੋਨ ਕਰਨ ਡਈ ਆ ਵੀ ਨਾ ਤੂੰ ਫੋਨ ਚੁੱਕਦਾ ਨਾ ਦੱਸਿਆ ਵੀ ਮੈਂ ਕਿੱਥੇ ਆ ਕਿੱਥੇ ਨਹੀਂ।
ਮੈਨੂੰ
ਕੱਲ ਦਾ ਤੂੰ ਗਿਆ ਵਾ।
ਤੇ ਦੱਸਿਆ ਹੀ ਕਿ ਰਾਤ ਰਹਿ ਕੇ ਆਉਣਾ ਵਾ, ਜੇ ਲੇਟ ਹੋ ਜਾਂਗੇ ਤੇ ਫੇਰ।
ਹਾਂ।
ਆਹੋ।
ਨਹੀਂ, ਪਾਪਾ ਤੇ ਨੇ ਮੈਨੂੰ ਰਾਤੀ ਵੀ ਪੁੱਛਿਆ ਤੇ ਸਵੇਰੇ ਵੀ ਮੈਨੂੰ ਇੰਨਾ ਸ਼ੁਕਰ ਮੈਂ ਝੂਠ ਬੋਲ ਦਿੱਤਾ ਵਾ ਵੀ ਆ ਗਿਆ ਵਾ।
ਤੇ ਪਾਪਾ ਚੱਲ ਫੇਰ ਕੀ ਝੂਠ ਬੋਲਤਾ ਤੇ ਫੇਰ ਕੀ ਆ।
ਤੇ ਆ ਪਾ ਕੇ ਤੇ ਤੂੰ ਪੈਂਟ ਗਿਆ ਸੀਗਾ ਤੇ ਆ ਲੋਅਰ ਪਾਇਆ।
ਉਹ ਚ ਪੈਂਟ ਵਾ ਤੇ ਲੋਅਰ ਖਾਣਾ ਨਹੀਂ ਨਾਲ, ਰਾਤ ਦੇ ਉੱਥੇ ਪੈਂਟ ਪਾ ਕੇ ਸੋਣਾ ਹੈ।
ਅੱਛਾ, ਲੈ ਆਇਆ ਵਾ ਫੋਨ?
ਹਾਂ। ਹਾਂ, ਲੈਂਦਾ ਵੇਖੋ।
ਅੱਛਾ, ਕਿੰਨੇ ਦਾ ਆਇਆ?
ਹੋਰ। ਓਨੇ ਦਾ ਹੀ ਜਿੰਨੇ ਦਾ ਆਉਣਾ ਸੀ।
ਹੂੰ, ਚੱਲ ਹੁਣ ਪੈ ਗਈ ਠੰਡ।
ਹੋਰ। ਹਾਂ, ਆਉਣਾ ਵਾ।
ਸੋਹਣਾ ਵਾ ਫੋਨ। ਫੋਨ ਸੋਹਣਾ ਤੇ ਪੈਸੇ ਵੀ ਸੋਹਣੇ ਆ।
ਤੇ ਫਿਰ ਵਧੀਆ ਚੀਜ਼ ਦੇ ਪੈਸੇ ਲੱਗਣੇ ਹੀ ਆ।
ਆਹੋ।
ਹਾਂ, ਫਿਰ ਕੀ ਹੋ ਗਿਆ?
ਚੱਲ ਰੱਖ।
ਹੋਰ ਮੈਨੂੰ ਇੰਨਾ ਚਾਅ ਚੜਿਆ, ਤੁਸੀਂ ਬੋਲੀ ਜਾਂਦੇ ਆਉਂਦਿਆਂ ਨੂੰ ਹੀ। ਬੰਦਾ ਪਾਣੀ ਪੂਣੀ ਪੁੱਛ ਲੇ।
ਪਾਣੀ ਤੇ ਪੁੱਛ ਲਾਂ, ਕਮ ਸੇ ਕਮ ਬੰਦਾ ਫੋਨ ਵੀ ਚੁੱਕ ਲੇ ਨਾ ਮਾਂ ਦਾ ਫਿਰ।
ਹੂੰ।
ਤੈਨੂੰ ਇਹ ਨਹੀਂ ਪਤਾ ਕਿ ਇਕੱਲੀ ਆ ਘਰ, ਮੈਂ ਜਾਵਾਂ ਟਾਈਮ ਨਾਲ।
ਫੋਨ ਸਾਇਲੈਂਟ ਹੀ ਮੈਂ ਕੀ ਕਰਾਂ ਹੁਣ। ਹੂੰ।
ਹੈਂ? ਫੋਨ ਦੇ ਚਾਅ ਚ, ਯਾਰਾਂ ਦੇ ਚਾਅ ਚ ਘਰ ਦਾ ਹੀ ਚੇਤਾ ਭੁਲਾਇਆ।
ਠੀਕ ਆ। ਆ ਤੇ ਗਿਆ ਵਾਂ ਹੁਣ, ਫਿਰ ਕੀ ਆ, ਉੱਥੇ ਟਾਈਮ ਲੱਗਦਾ ਹੀ ਆ।
ਅਸੀਂ ਤੇ ਤੇਰੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਨ ਡੇ, ਤੇਰਾ ਵੀ ਫਰਜ਼ ਬਣਦਾ ਘਰ ਦਾ ਫਿਕਰ ਕਰਨ ਦਾ ਮਗਰ।
ਤੇ ਕੋਈ ਨੀ, ਹੁਣ ਗਿਆ ਸੀ, ਹੁਣ ਮੀਂਹ ਪੈਣ ਡਿਆ ਸੀ ਤੇ ਫਿਰ ਮੈਂ ਆ ਗਿਆ ਵਾਂ।
ਅੱਛਾ।
ਆਹੋ। ਫਿਰ ਕੀ ਹੋ ਗਿਆ, ਲੇਟ ਹੋ ਗਿਆ, ਆ ਤੇ ਗਿਆ ਵਾਂ ਹੁਣ। ਜਾਓ ਪਾਣੀ ਪੂਣੀ ਦੋ ਜਾਂ ਰੋਟੀ ਦੋ ਜੇ ਕੁਛ ਬਣਾਇਆ ਵਾ ਤੇ।
ਨਹੀਂ, ਆਉਂਦਿਆਂ ਰੋਟੀ ਮੰਗ ਲਈ, ਕੀ ਗੱਲ ਬਾਹਰੋਂ ਰੋਟੀ ਨਹੀਂ ਖਾ ਕੇ ਆਇਆ?
ਖਾਧੀ ਆ, ਬੰਦੇ ਨੂੰ ਆਉਂਦੇ ਨੇ ਭੁੱਖ ਲੱਗ ਹੀ ਜਾਂਦੀ ਯਾਰ, ਐਵੇਂ ਖਿਜੀ ਜਾਣ ਡੇ। ਜਾਓ ਉੱਠ, ਰੋਟੀ ਦੋ ਫਿਰ। ਐਵੇਂ ਖਿਜੀ ਜਾਂਦੇ, ਫੋਨ ਲੈਂਦਾ ਤੁਹਾਨੂੰ ਫੋਨ ਦਾ ਚਾਅ ਚੂਹ ਨਹੀਂ ਹੈਗਾ, ਐਵੇਂ ਖਿਜੀ ਜਾਣ ਡਈ ਏ।
ਹੂੰ।
ਜਾ।
ਫੋਨ ਦਾ, ਅੱਛਾ, ਮੈਨੂੰ ਫੋਨ ਦਾ ਚਾਅ ਨਹੀਂ?
ਹਾਂ।
ਚਾਅ ਹੀ ਤੇ ਇੰਨੇ ਨੋਟ ਦਿੱਤੇ ਨਾ ਤੈਨੂੰ ਵੀ ਜਾ ਕੇ ਲੈ ਕੇ ਆ।
ਤੇ ਦਿੱਤੇ ਤੇ ਫਿਰ ਰੋਟੀ ਵੀ ਦੇ ਦੋ ਹੁਣ। ਲੈ ਆਇਆ ਵਾਂ ਤੇ ਚਲੋ ਹੁਣ ਰੋਟੀ ਵੀ ਦੋ ਫਿਰ।
ਹਾਂ, ਨਹੀਂ, ਸਾਨੂੰ ਫੋਨ ਲੈ ਕੇ ਦੇਣ ਦਾ ਕੀ ਫਾਇਦਾ ਜੇ ਸਾਡਾ ਮਾਂ ਪਿਓ ਦਾ ਫੋਨ ਹੀ ਨਹੀਂ ਚੁੱਕਣਾ।
ਐਵੇਂ ਕੋਈ ਨੀ, ਹੁਣ ਚੁੱਕਾਂਗਾ ਨਾ, ਹੁਣ ਵੱਜਿਆ ਕਰੂਗੀ ਬੈਲ ਐ। ਉਹਦੀ ਤੇ ਬੈਲ ਹੀ ਨਹੀਂ ਸੁਣਦੀ।
ਅੱਛਾ। ਨਾ ਉਹਦੀ ਨੀ ਤੈਨੂੰ ਬੈਲ ਸੁਣਦੀ, ਪਹਿਲੋਂ ਸੁਣਦੀ ਸੀ।
ਹਾਂ। ਆਹੋ, ਹੁਣ ਕੋਈ ਨੀ, ਚੁੱਕ ਲਿਆ ਕਰਾਂਗਾ।
ਹੈਂ? ਘਰ ਦਾ ਤੈਨੂੰ ਕੋਈ ਫਿਕਰ ਨਹੀਂ ਆ, ਮੈਂ ਕੱਲ ਦਾ ਉੱਜੜਿਆ ਤੇ ਮੈਂ ਫੋਨ ਕਰਾਂ ਚਾਹੇ ਮੈਂ ਜਾਵਾਂ ਟਾਈਮ ਨਾਲ।
ਹੁਣ ਬੰਦੇ ਨੂੰ ਟਾਈਮ ਲੱਗਦਾ ਹੀ ਆ ਆਉਂਦੇ ਆਉਂਦਿਆਂ, ਹੁਣ ਮੈਂ ਕਿਹੜਾ ਜਹਾਜ਼ ਤੇ ਗਿਆ ਸੀ।
ਤੈਨੂੰ ਉਂਝ ਹੀ ਤੇਰੀਆਂ ਡਿਮਾਂਡਾਂ ਪੂਰੀਆਂ ਕਰ ਕਰਕੇ ਤੈਨੂੰ ਹੀ ਵਿਗਾੜ ਦਿਆ ਵਾ।
ਕੋਈ ਨੀ, ਕਿਹਦਾ ਵਗਰਿਆ, ਮੈਂ ਕਿਹੜਾ ਕੀ ਕੀ ਕੀਤਾ ਦੱਸੋ। ਗੱਲ ਮੰਨਦਾ ਹੀ ਆ, ਹੁਣ ਆਇਆ ਬੰਦਾ ਟਾਈਮ ਲੱਗਦਾ ਹੀ ਆ ਬਾਹਰ।
ਅੱਛਾ।
ਬਾਹਰ ਜਾਓਗੇ ਤੁਸੀਂ, ਤੁਹਾਨੂੰ ਪਤਾ ਲੱਗੂਗਾ ਟਾਈਮ ਲੱਗਦਾ ਵਾ ਕੰਮ ਕਰਨ 'ਚ।
ਚੰਗਾ।
ਜਾਓ ਰੋਟੀ ਦਿਓ।
ਕੀ ਖਾਣਾ, ਰੋਟੀ ਖਾਣੀ ਕਿ ਚਾਹ ਪੀਣੀ ਆ?
ਜੋ ਮਰਜ਼ੀ ਦੇ ਦਿਓ।
ਠੀਕ ਆ।
ਹਾਂ।
ਤੂੰ ਬਣਾ ਲੈ।
ਇੰਨਾ ਕੀ?
ਇੰਨਾ ਕੀ ਮਿਲਿਆ ਭਰਾ।
ਮੈਂ ਲਿਸਟ ਤੇ ਮੈਂ ਤੁਹਾਨੂੰ ਏਡੀ ਵੱਡੀ ਲਿਖ ਕੇ ਦਿੱਤੀ ਤੇ ਆਹ ਤੁਸੀਂ ਕੀ ਕੀਤਾ?
ਲਿਸਟ ਵੱਡੀ ਕਰਤੀ ਨਾ ਤੂੰ, ਨੋਟ ਵੀ ਚਾਹੀਦੇ ਨਾ ਉਹ ਲਿਸਟ ਲਈ। ਤੇ ਤਾਂ ਮੈਂ ਕਿਹਾ ਸੀ ਵੀ ਮੁਸ਼ਕਲ ਹੀ ਦੇਣਾ ਉਹਨੇ। ਆਹ ਮੇਰੇ ਕੋਲ ਥੋੜੇ ਬਹੁਤੇ ਹੈਗੇ ਸੀ ਤੇ ਮੈਂ ਲੈ ਆਂਦਾ।
ਨਹੀਂ ਮੰਨਿਆ ਫਿਰ ਉਹ?
ਨਾ ਭਰਾ, ਉਹ ਨਹੀਂ ਮੰਨਦੇ। ਉਹ ਕਹਿੰਦਾ ਪਹਿਲੇ ਵੀ ਤੁਹਾਡੇ ਦੇਣ ਵਾਲੇ ਆ, ਉਹ ਤੇ ਦੋ ਪਹਿਲਾਂ।
ਨਹੀਂ ਨਹੀਂ, ਹੁਣ ਕੀ ਕਰਾਂਗੇ ਹੁਣ?
ਚੱਲ ਰੋਈ ਕੋ ਜਾਨੀ, ਕੋਈ ਨਹੀਂ।
ਇੰਨੇ ਮਾੜੇ ਦਿਨ ਆ ਗਏ ਸਾਡੇ ਤੇ।
ਚੱਲ ਚੁੱਪ ਕਰ, ਐਵੇਂ ਰੋਈ ਜਾਨੀ ਹੈ। ਇਹ ਕਿੱਡੀ ਕੁ ਗੱਲ ਵਾ?
ਮੈਂ ਕੀ ਹੋਇਆ ਵਾ?
ਉਹ ਨਹੀਂ ਐਵੇਂ ਰੋਣ ਡੈ ਪਈ ਹੈ।
ਕਿਉਂ, ਦੱਸੋ ਮੈਨੂੰ।
ਉਦਾਂ ਹੀ ਮਨ ਭਰ ਗਿਆ ਹੋਣਾ ਇਹਦਾ ਕਿਸੇ ਗੱਲ ਤੋਂ ਕਿ।
ਤੁਸੀਂ ਉਦਾਂ ਹੀ ਦੱਸਦੇ, ਪਤਾ ਤੇ ਮੈਨੂੰ ਸਾਰਾ ਹੀ। ਮੰਮੀ ਕੋਈ ਨਹੀਂ, ਚੁੱਪ ਕਰੋ, ਕੋਈ ਨਹੀਂ, ਰੋਈਦਾ ਨਹੀਂ ਹੋਈਦਾ। ਕੋਈ ਨਹੀਂ, ਬਦਲਣਗੇ ਸਾਡੇ ਦਿਨ ਵੀ, ਕੋਈ ਗੱਲ ਨਹੀਂ। ਤੁਸੀਂ ਦੱਸਦੇ ਨਹੀਂ ਮੈਨੂੰ ਪਤਾ, ਮੈਨੂੰ ਸਾਰਾ ਹੀ ਹੁੰਦਾ ਵਾ। ਐਵੇਂ ਨਾ ਮਨ ਤੁਸੀਂ ਆਪਣਾ ਹੌਲਾ ਕਰੋ। ਜਦੋਂ ਤੁਸੀਂ ਇਦਾਂ ਕਰਦੇ ਮੈਨੂੰ ਵੀ ਟੈਨਸ਼ਨ ਹੁੰਦੀ ਹੈ ਨਾ। ਏਦਾਂ ਕਰੋ।
ਤੇ ਕੋਈ ਗੱਲ ਨਹੀਂ, ਉਦਾਂ ਹੀ ਬਸ ਹੋ ਗਿਆ।
ਕੋਈ ਨਹੀਂ, ਹੁਣ ਤੁਸੀਂ ਜਿੱਦਾਂ ਦੀ ਮੈਨੂੰ ਰੋਟੀ ਦਿਆ ਕਰੋਗੇ ਮੈਂ ਖਾ ਲਿਆ ਕਰੂੰਗਾ, ਜਿੱਦਾਂ ਦੀ ਵੀ ਤੁਸੀਂ ਦਿਆ ਕਰੋਗੇ। ਕੋਈ ਨਹੀਂ, ਚੁੱਪ ਕਰੋ। ਕੋਈ ਨਹੀਂ, ਮੈਂ ਕੋਈ ਨੌਕਰੀ ਨੌਕਰੀ ਲੱਗ ਗਿਆ ਫਿਰ ਸੌਦਾ ਲੈ ਕੋਈ ਸਭ ਕੁਝ ਕਰਿਆ ਕਰਾਂਗੇ। ਤੁਸੀਂ ਬਸ ਆਹ ਥੋੜੇ ਦਿਨ ਕੱਢੋ, ਕੋਈ ਨਹੀਂ, ਨੌਕਰੀ ਤੇ ਮਿਲੂਗੀ। ਚੁੱਪ ਕਰੋ, ਇਦਾਂ ਨਹੀਂ ਰੋਈਦਾ। ਕੋਈ ਨਹੀਂ, ਚੁੱਪ ਕਰੋ।
ਆ ਸੋਨੂੰ ਭਾ ਕੀ ਹਾਲ ਆ?
ਵਧੀਆ ਚਾਚਾ, ਕੀ ਹਾਲ ਆ?
ਵਧੀਆ ਵਧੀਆ, ਹੋਰ ਸੁਣਾ, ਠੀਕ ਠਾਕ?
ਹਾਂ ਠੀਕ ਹੈ, ਬੈਠੇ ਜੇ?
ਆ ਬੈਠੇ ਬੈਠੇ ਮਾਰੇ, ਹੋਰ ਸੁਣਾਓ,
ਬਸ ਵਧੀਆ ਵਧੀਆ।
ਕਿੱਦਾਂ ਸਮਾਚਾਰ?
ਸਮਾਚਾਰ ਚਾਚਾ ਕਾਹਦੇ, ਬਸ ਇਦਾਂ ਹੀ ਆ, ਟਾਈਮ ਪਾਸ ਕਰਨ ਡਏ ਆ।
ਉਹ ਇੱਦਾਂ ਹੀ ਸਾਰੇ ਟਾਈਮ ਪਾਸ ਕਰਨ ਦੇ, ਕੋਈ ਗੱਲ ਨਹੀਂ, ਟਾਈਮ ਪਾਸ ਹੋ ਜਾਣਾ ਵਧੀਆ, ਮਾਰੇ ਕਰੀ ਜਾਏ।
ਹੂੰ।
ਹੋਰ ਫਿਰ
ਉਹ ਠੀਕ ਆ ਬਸ।
ਕੰਮ ਕਾਰ?
ਕੰਮ ਕਾਰ ਇਦਾਂ ਹੀ ਆ ਕਿ ਕੰਮ ਕਾਰ ਸਾਡੇ ਕੋਲ ਕਿਹੜੇ ਆ, ਤੈਨੂੰ ਪਤਾ
ਕਿਉਂ,
ਹੈਂ।
ਕੰਮ ਕਾਰ ਨਹੀਂ ਕੋਈ?
ਨਹੀਂ, ਕੰਮ ਕਾਰ ਹੁੰਦੇ ਤੇ ਫਿਰ ਧੱਕੇ ਕਾਹਲੀ ਖਾਂਦੇ।
ਅੱਛਾ,
ਹਾਂ।
ਕੋਈ ਗੱਲ ਨਹੀਂ, ਆਪੇ ਮਹਾਰਾਜ ਕੰਮ ਲਵਾਏਗਾ, ਕੋਈ ਗੱਲ ਨਹੀਂ।
ਇਸ ਵਕਤ ਤੇ ਮਾੜੇ ਹੀ ਹਾਲਾਤ ਚੱਲਣ ਡਏ ਆ।
ਕੋਈ ਗੱਲ ਨਹੀਂ।
ਤੈਨੂੰ ਪਤਾ ਹੀ ਆ ਕਿ ਸਾਰਾ
ਆਹ ਪਤਾ ਤਾਂ ਹੈਗਾ ਵਾ, ਚਲੋ ਮਹਾਰਾਜ ਕਰੇਗਾ ਆਪੇ।
ਆ ਘਰ ਦੀਆਂ ਟੈਨਸ਼ਨਾਂ, ਕੰਮ ਕੋਈ ਹੈ ਨਹੀਂ ਮੇਰੇ ਕੋਲ, ਜ਼ਮੀਨ ਅੱਗੇ ਉਨੀ ਕਾ ਤੈਨੂੰ ਪਤਾ,
ਆਹ ਜ਼ਮੀਨ ਤਾਂ ਥੋੜ੍ਹੀ ਤੁਹਾਡੇ ਹਾਂ।
ਤੇ ਫਿਰ ਸਰਦਾ ਔਖਾ ਹੀ ਆ।
ਕੋਈ ਗੱਲ ਨਹੀਂ, ਸਾਰੇ ਆਪੇ ਲੰਘ ਜਾਂਦੇ ਬਣ ਕੇ ਲੰਘ ਜਾਂਦੇ, ਮਾਰ ਲੰਘਾਉਂਦਾ, ਕੋਈ ਗੱਲ ਨਹੀਂ।
ਹੂੰ।
ਹੋਰ?
ਹੋਰ ਤੁਸੀਂ ਸੁਣਾਓ ਕਿੱਦਾਂ?
ਵਧੀਆ, ਠੀਕ ਠਾਕ ਜੀ।
ਮੁੰਡੇ ਦਾ ਆਉਂਦਾ ਬਾਹਰੋਂ ਫੋਨ?
ਆਉਂਦਾ ਆਉਂਦਾ।
ਠੀਕ ਆ, ਠੀਕ ਆ।
ਆਉਂਦਾ, ਦੋ ਦੋ ਵਾਰੀ ਆਉਂਦਾ ਦਿਹਾੜੀ ਦਾ।
ਮੈਂ ਵੀ ਘਰ ਬੈਠਾ ਸੀ, ਘਰ ਟੈਨਸ਼ਨਾਂ ਹੀ ਕੋਈ, ਕਦੇ ਕੋਈ ਕਦੇ ਕੋਈ। ਮੈਂ ਕਿਹਾ ਚੱਲ ਕਿਤੇ ਸ਼ਾਂਤ ਜਗ੍ਹਾ ਤੇ ਜਾ ਕੇ ਬਹਿਨੇ ਆ।
ਨਹੀਂ, ਚੰਗਾ ਚੰਗਾ, ਵਧੀਆ ਇੱਥੇ।
ਤਾਂ ਤੈਨੂੰ ਬੈਠੇ ਨੂੰ ਵੇਖਿਆ ਇੱਧਰ, ਮੈਂ ਇੱਧਰ ਨੂੰ ਆ ਗਿਆ।
ਅਸੀਂ ਵੀ ਇੱਧਰ ਆਏ ਹਾਂ 10 ਮਿੰਟ, ਮੈਂ ਇੱਥੇ ਬਾਹਰ ਬਹਿੰਦੇ ਹਾਂ, ਘਰਾਂ 'ਚ ਤਾਂ ਬਹੁਤ।
ਆਹੋ, ਨਹੀਂ ਬਾਹਰ ਦੀ ਹਵਾ ਲੈਣੀ ਚਾਹੀਦੀ ਆ ਉੱਦਾਂ।
ਹਾਂ, ਪਰ ਮੌਸਮ ਬਦਲਣ ਡਿਆ ਨਾ ਹੁਣ।
ਮੌਸਮ ਬਦਲ ਡਿਆ ਵਾ ਹੁਣ, ਏਸੀ ਉਸੀ ਚੰਗੇ ਨਹੀਂ ਆ।
ਹਾਂ, ਉਹ ਤਾਂ ਹੁਣ ਏਸੀ ਦੇ ਲਾਏ ਆ, ਦੋ ਲਾਏ ਇੱਕ ਦੇ ਵੀ ਏਸੀ ਲਾਏ ਆ ਦੋ।
ਤੁਸੀਂ ਤੇ ਲਾਇਆ ਘਰੇ ਹਨਾ? ਠੀਕ ਠੀਕ ਆ।
ਹਾਂਜੀ ਹਾਂਜੀ। ਹੋਰ?
ਹੋਰ ਵਧੀਆ ਚਾਚਾ।
ਹਵਾ ਵਗਣ ਡਈ, ਮੌਸਮ ਬਦਲੀ ਹੋ ਗਿਆ।
ਆਹੋ, ਨਹੀਂ ਹਵਾ ਠੀਕ ਆ, ਛਾਵੇਂ ਹੁਣ ਠੰਡੀ ਲੱਗਦੀ ਮਾੜੀ ਮਾੜੀ।
ਹਾਂਜੀ।
ਉੱਦਾਂ ਧੁੱਪੇ ਲੱਗਦਾ ਛੇਕ ਮਾੜਾ ਜਿਹਾ।
ਆਹੋ, ਚੰਗਾ ਸੇਕ ਵੀ ਚੰਗਾ, ਮਾੜਾ ਮੋਟਾ ਸਰੀਰ ਨੂੰ ਗਰਮੈਸ਼ ਹੋ ਜਾਂਦੀ ਹੈ।
ਹੂੰ ਹੂੰ।
ਹੋਰ?
ਵਧੀਆ। ਕੱਟ ਦੇ।